ਹਾਂਜੀ ਦੋਸਤੋ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਘਰੋਂ ਤੁਰਦਾ ਤੁਰਦਾ ਆ ਗਿਆ ਆਪਣੀ ਮੋਟਰ ਤੇ, ਤੇ ਮੈਂ ਕਿਹਾ ਚੱਲ ਝੋਨੇ ਨੂੰ ਗੇੜਾ ਕੱਢ ਕੇ ਆਉਣੇ ਆ। ਤੇ ਇੱਕ ਉੱਪਰ ਬੱਦਲਵਾਈ ਬਣੀ ਹੋਈ ਏ ਕਿ ਫਸਲ ਪੱਕ ਗਈ ਏ, ਕਈਆਂ ਥਾਵਾਂ ਤੇ ਪੱਕ ਗਈ ਏ, ਕਈ ਥਾਵਾਂ ਤੇ ਵੱਢਦੇ ਪਏ ਨੇ ਅਤੇ ਕਈਆਂ ਥਾਵਾਂ ਤੇ ਤਿਆਰੀ ਏ। ਤੇ ਜਿਵੇਂ ਕਿ ਆਹ ਹੁਣ ਝੋਨਾ, ਆਹ ਦੇਖੋ ਇੱਧਰ ਇਕੱਤੀ ਝੋਨਾ ਪੱਕਿਆ ਪਿਆ, ਦਿਨੋਂ ਦਿਨ ਹੀ ਮੁੰਜਰਾਂ ਲਾਲ ਹੁੰਦੀਆਂ ਆਉਂਦੀਆਂ ਤੇ ਇਸ ਪਾਸੇ ਨਿਸਰਦਾ ਆਉਂਦਾ, ਠੀਕ ਨਾ। ਤੇ ਹੁਣ ਰੱਬ ਅੱਗੇ ਇਹੋ ਹੀ ਅਰਦਾਸ ਕਰਦੇ ਆ, ਵਾਹਿਗੁਰੂ ਹਰ ਇੱਕ ਨੂੰ ਟਾਈਮ ਦੇ, ਹਰ ਇੱਕ ਨੂੰ ਮੌਕਾ ਦੇ ਕਿ ਫਸਲ ਪੱਕੇ, ਜ਼ਿਮੀਂਦਾਰ ਆਪਦੀ ਫਸਲ ਸਾਂਭੇ। ਤਿੰਨ ਚਾਰ ਦਿਨ ਤਾਂ ਗਰਮੀ ਬਹੁਤ ਜ਼ਿਆਦਾ ਪਈ। ਲਾਈਟ ਚੱਲਦੀ ਪਈ ਏ ਮੋਟਰਾਂ ਵਾਲੀ ਤੇ ਮੋਟਰ ਆਪਾਂ ਤਾਂ ਕਰਤੀ ਬੰਦ। ਆਓ ਚੱਲੋ ਤੁਹਾਨੂੰ ਦਿਖਾਉਣੇ ਆ ਆਪਣਾ ਝੋਨਾ। ਆ ਵੇਖੋ ਨਾ ਸਾਈਡਾਂ ਤੇ ਮੁੰਜਰਾਂ, ਸਾਈਡ ਤੇ ਤਾਂ ਵੈਸੇ ਉਂਝ ਵੀ ਮੁੰਜਰ ਛੇਤੀ ਪੱਕ ਜਾਂਦੀ ਏ, ਪਰ ਇਹ ਵਿੱਚੋਂ ਵੀ ਆ ਪੱਕਿਆ ਹੋਇਆ ਝੋਨਾ। ਹੁਣ ਤਾਂ ਮਹਾਰਾਜ ਦਿਨ ਦੇਵੇ ਹਨਾ, ਚੰਗਾ ਵਧੀਆ ਦਿਨ ਲੱਗਣ ਤੇ ਝੋਨੇ ਆਪਦੇ ਟਾਈਮ ਤੇ ਪੱਕਣ, ਪੱਕਣ ਤੋਂ ਬਾਅਦ ਤੇ ਜੱਟ ਜ਼ਿਮੀਂਦਾਰ ਜੋ ਵੀ ਆਪਦਾ ਆਪਦਾ ਫਸਲ ਸਾਂਭ ਲੈਣ, ਉਸ ਤੋਂ ਬਾਅਦ ਰੱਬਾ ਜੋ ਮਰਜ਼ੀ ਕੀਤੀ ਜਾਵੇ। ਆਹ ਝੋਨਾ ਇੱਕ ਸੌ ਦਸ, ਇਹ ਵੀ ਵਧੀਆ ਨਿਸਰ ਪਿਆ ਤੇ ਇਸ ਪਾਸੇ ਇਕੱਤੀ ਝੋਨਾ। ਹੁਣ ਤਾਂ ਵੈਸੇ ਦਿਨ ਦੇਣੇ ਚਾਹੀਦੇ ਨੇ ਰੱਬ ਨੂੰ, ਪਰ ਇਸ ਅੱਗੇ ਜ਼ੋਰ ਨਹੀਂ ਹੈਗਾ ਕਿਸੇ ਦਾ। ਆ ਵੇਖੋ ਨਾ ਕਿੰਨੀ ਵਧੀਆ ਫਸਲ ਖਲੀ। ਫਸਲਾਂ ਪੱਕਣ ਤੇ ਹੁਣ, ਤੇ ਹੁਣ ਤਾਂ ਮਹਾਰਾਜ ਦਿਨ ਦੇਵੇ ਸਾਰਿਆਂ ਨੂੰ ਤੇ ਸਾਰੇ ਜਣੇ ਆਪਦਾ ਆਪਦਾ ਝੋਨਾ ਫਸਲ ਸਾਂਭ ਲੈਣ। ਇਹਨਾਂ ਫਸਲਾਂ ਤੇ ਕਈਆਂ ਦੇ ਕਈ ਸਰਕਲ ਚੱਲਣੇ ਨੇ ਵੱਖ-ਵੱਖ ਤਰ੍ਹਾਂ ਦੇ। ਕਿਸੇ ਨੇ ਕੀ ਕਰਨਾ, ਕਿਸੇ ਨੇ ਕੋਈ ਆਪਦੇ ਬੱਚਿਆਂ ਦੇ ਵਿਆਹ ਸ਼ਾਦੀ ਕਰਨਾ, ਕਿਸੇ ਨੇ ਆਪਦਾ ਘਰ-ਬਾਰ ਬਣਾਉਣਾ, ਇਸੇ ਤਰ੍ਹਾਂ ਹੀ ਕੰਮ ਚੱਲਦਾ ਸਰਕਲ। ਤੇ ਝੋਨਾ ਦੇਖੋ ਇੱਧਰ, ਚੰਗੀ ਵਧੀਆ ਫਸਲ ਖੜੀ ਹੈ। ਤੇ ਬਾਕੀ ਹੁਣ ਐਂਡ ਤੇ ਆਣ ਕੇ ਮਹਾਰਾਜ ਇਹ ਵੀ ਦਿਨ ਚੰਗੇ ਦੇ ਦੇ ਨਾ, ਫਿਰ ਤਾਂ ਉਦੋਂ ਜ਼ਿਆਦਾ ਨਜ਼ਾਰਾ। ਆਹ ਦੇਖੋ ਇਕੱਤੀ ਝੋਨਾ ਮੇਰੇ ਮੋਢੇ ਮੋਢੇ ਤਿੱਕਰ ਆਉਂਦਾ।
ਆਹ ਹੈਗਾ ਫੂਸਾ ਝੋਨਾ ਤੇ ਇੱਧਰ ਆ ਵੇਖੋ ਕੱਤੀ ਝੋਨਾ। ਕੱਤੀ ਝੋਨਾ ਤਾਂ ਦਿਨੋਂ ਦਿਨ ਹੀ ਚੜ੍ਹਿਆ ਆਉਂਦਾ ਤੇ ਠੰਡੀ ਠੰਡੀ ਹਵਾ ਚੱਲ ਪਈ ਏ। ਹੁਣ ਤਾਂ ਇਹੋ ਹੀ ਵਾਰ-ਵਾਰ ਆਪਾਂ ਅਰਦਾਸ ਕਰ ਸਕਦੇ ਮਹਾਰਾਜ ਅੱਗੇ, ਫਸਲਾਂ ਪੱਕੀਆਂ ਪਈਆਂ ਨੇ, ਪਰਮਾਤਮਾ ਹਰ ਇੱਕ ਨੂੰ ਦਿਨ ਦਿਓ ਤੇ ਹਰ ਇੱਕ ਆਪਦੀ ਫਸਲ ਸਾਂਭ ਸੰਭਾਲ ਕਰ ਲੇ, ਕਿਉਂਕਿ ਇਸੇ ਫਸਲ ਦੇ ਸਿਰ ਤੇ ਹੀ ਜ਼ਿਮੀਂਦਾਰ ਨੇ ਕਈ ਕੁਛ ਕਰਨਾ। ਬੱਦਲਵਾਈ ਵੇਖੋ ਕਿੰਨੀ ਬਣੀ ਹੋਈ। ਆਵੇ ਲਾਲੀ ਚ ਆ ਗਿਆ ਕਿ ਨਹੀਂ ਝੋਨਾ? ਕਿਸੇ ਪਾਸੇ ਮੀਂਹ ਤਾਂ ਪੈਂਦਾ ਪਿਆ, ਜਿਹੜੀ ਠੰਡੀ ਠੰਡੀ ਹਵਾ ਆਉਂਦੀ ਏ। ਫੂਸਾ ਝੋਨਾ ਵੇਖੋ ਜੀ, ਹੁਣ ਨਿਸਰਨਾ ਸ਼ੁਰੂ ਹੋ ਗਿਆ। ਆਹ ਲਓ, ਇਹ ਹੁਣ ਨਿਸਰਦਾ ਪਿਆ ਤੇ ਕੱਤੀ ਝੋਨਾ ਇੱਧਰ ਪੱਕਣਾ ਸ਼ੁਰੂ ਹੋ ਗਿਆ। ਯਾਰ ਕੱਤੀ ਝੋਨਾ ਤਾਂ ਦਿਨੋਂ ਦਿਨ ਹੀ ਕਰਮਾਂ ਵਾਲਾ ਚੜ੍ਹਦਾ ਆਉਂਦਾ। ਕੱਤੀ ਝੋਨੇ ਦਾ ਇੱਕ ਮੈਂ ਹਿਸਾਬ ਲਾਇਆ ਜੀ, ਇਹ ਜਿਵੇਂ ਉੱਤੇ ਤੇ ਆਵੇ ਨਿਸਰਦਾ ਪੱਕਦਾ ਪਿਆ ਤੇ ਹੇਠੋਂ ਇਹ ਨਿਸਰਦਾ ਪਿਆ ਕਈਆਂ ਥਾਵਾਂ ਨੂੰ, ਪਤਾ ਨਹੀਂ ਕੀ ਗੱਲ ਏ। ਜਿਵੇਂ ਆਹ ਜਿਹੜਾ ਆਵੇ ਇਹ ਬਾਅਦ ਚ ਨਿਸਰਿਆ। ਝੋਨਾ ਤਾਂ ਵੈਸੇ ਕੱਤੀ ਵਧੀਆ ਖੜਾ ਤੇ ਇਹਦੇ ਝਾੜ ਤੋਂ ਪਤਾ ਲੱਗੇਗਾ। ਚਲੋ ਮਹਾਰਾਜ ਮਿਹਰ ਕਰੇ, ਹਰ ਇੱਕ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਆ ਥੋੜਾ ਫੂਸੇ ਦਾ ਪੰਗਾ ਪੈਣਾ ਝੋਨੇ ਦਾ, ਬਾਕੀ ਤਕਰੀਬਨ ਸਾਰੇ ਝੋਨੇ ਵਧੀਆ ਨੇ ਇਸ ਟਾਈਮ। ਹਵਾ ਚੱਲ ਪਈ ਠੰਡੀ ਤੇ ਆਪਾਂ ਮੁੜ ਗਏ ਪਿਛਾਂਹ ਨੂੰ, ਕਿਉਂ ਬਾਰਿਸ਼ ਦਾ ਨਹੀਂ ਪਤਾ ਹੈਗਾ। ਆਹ ਸਾਹਮਣੇ ਮੋਟਰ ਆਪਣੀ, ਮੋਟਰ ਤਾਂ ਤੁਹਾਨੂੰ ਦਿਖਾਉਂਦੇ ਹੀ ਰਹਿੰਦੇ ਆ। ਕਈਆਂ ਨੇ ਆਖਣਾ ਵਾਰ-ਵਾਰ ਮੋਟਰ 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 ਹੀ ਕਰਦੇ ਰਹਿੰਦੇ ਨੇ। ਜਦੋਂ ਜੱਟ ਸਵੇਰੇ ਮੋਟਰ ਤੇ ਆਉਂਦਾ ਨਾ, ਉਹਦੇ ਦਿਨ ਦੀ ਸ਼ੁਰੂਆਤ ਹੀ ਉੱਥੋਂ ਹੁੰਦੀ ਹੈ, ਪੱਠੇ ਦੱਥੇ ਦੇ ਵੀ, ਫਸਲ ਦੀ ਵੀ, ਠੀਕ ਨਾ। ਇਸ ਕਰਕੇ ਮੋਟਰ ਨੂੰ ਆਪਾਂ ਜ਼ਿਆਦਾ ਪਹਿਲ ਦਿੰਦੇ ਹਾਂ। ਆਹ ਝੋਨਾ ਪਹਿਲਾਂ ਪੱਕ ਜਾਣਾ ਤੇ ਆਹ ਥੋੜਾ ਲੇਟ ਪੱਕੇਗਾ, ਇਧਰੋਂ ਅਜੇ ਹਰਿਆ ਤੇ ਆਹ ਲਾਲੀ ਚ ਆ ਗਿਆ। ਤੇ ਕੱਤੀ ਝੋਨੇ ਦੀ ਇੱਕ ਖਾਸੀਅਤ ਏ ਕਿ ਇਹ ਵੇਖ ਲਓ ਜੀ, ਆਹ ਜਿਹੜਾ ਇਹਦਾ ਨਾ ਜਿਹੜਾ ਮੁੱਢ ਮੁੱਢ ਬਿਲਕੁਲ ਹਰਿਆ ਖੜਾ ਤੇ ਜਿਹੜੀ ਮੁੰਜਰ ਏ ਇਹ ਪੱਕਣੀ ਸ਼ੁਰੂ ਹੋ ਗਈ।
ਆਹ ਵੇਖੋ ਨਾ, ਸਾਰਾ ਬਿਲਕੁਲ ਹਰਿਆ ਤੇ ਜਿਹੜੀ ਮੁੰਜਰ ਏ, ਮੁੰਜਰ ਲਾਲੀ ਚ ਆ ਗਈ। ਵੱਟ ਦੇ ਨਾਲ ਤਾਂ ਉਂਝ ਵੀ ਛੇਤੀ ਝੋਨਾ ਪੱਕ ਜਾਂਦਾ ਹੁੰਦਾ। ਜਿਹੜੇ ਪਾਸੇ ਵੱਟ ਦੇ ਨਾਲ ਨਾ ਝੋਨਾ, ਇਹ ਛੇਤੀ ਇੱਧਰੋਂ ਪੱਕ ਜਾਂਦਾ, ਪਰ ਵਿੱਚੋਂ ਵੀ ਪੂਰਾ ਲਾਲੀ ਚ ਏ ਝੋਨਾ। ਤੇ ਇੱਧਰ ਖੜਾ ਹਰਿਆ ਹਰਿਆ ਗਾਚੇ ਵਰਗਾ। ਹੁਣ ਤਾਂ ਜਿਵੇਂ ਹਵਾ ਹੁਵਾ ਚੱਲਦੀਆਂ ਨਾ, ਇਹ ਡਰਾਉਂਦੀਆਂ ਨੇ। ਹੁਣ ਤਾਂ ਪ੍ਰਮਾਤਮਾ ਹਨੇਰੀਆਂ ਨੂਰੀਆਂ ਦਾ ਬਚਾਅ ਰੱਖੀਂ। ਕਈਆਂ ਥਾਵਾਂ ਤੇ ਵੇਖਿਆ, ਉਦਣ ਅਸੀਂ ਗਏ ਸੀ ਦਰਬਾਰ ਸਾਹਿਬ ਮੱਥਾ ਟੇਕਣ, ਤੇ ਉਧਰ ਮਸ਼ੀਨਾਂ ਚੱਲਦੀਆਂ ਪਈਆਂ ਨੇ। ਇੱਧਰ ਆਪਣੇ ਲੇਟ ਏ। ਲਓ ਜੀ, ਇੰਨੀ ਕੁ ਆਪਾਂ ਤੁਹਾਨੂੰ ਵੀਡੀਓ ਵਿਖਾਉਣੇ ਆ। ਇਸ ਤੋਂ ਅਗਾਂਹ ਝੋਨਾ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਏ ਕੀ ਕੁਛ ਹੈਗਾ। ਲਓ ਜੀ, ਇਹ ਸੀ ਆਪਣੇ ਝੋਨੇ ਦਾ ਟੂਰ। ਦੇਖੋ ਜੀ, ਮੌਸਮ ਕਿੰਨਾ ਸੋਹਣਾ ਬਣਿਆ ਹੋਇਆ। ਕੀ ਆਂਹਦੇ ਨੇ, ਸਾਡੇ ਖੂਹ ਤੇ ਸ਼ਿਮਲਾ, ਪਰ ਐਸ ਸ਼ਿਮਲੇ ਤੋਂ ਆਪਾਂ ਨੂੰ ਡਰ ਹੀ ਲੱਗਦਾ। ਉਹ ਸੂਰਜ ਥੋੜ੍ਹੀਆਂ ਥੋੜ੍ਹੀਆਂ ਝਾਤੀਆਂ ਹੀ ਮਾਰਦਾ। ਡਰ ਇਸ ਕਰਕੇ ਲੱਗਦਾ ਕਿ ਫਸਲ ਇਹ ਪੱਕੀ ਹੋਣ, ਫਸਲ ਪੱਕੀ ਤੋਂ ਤਾਂ ਡਰ ਲੱਗਣਾ ਹੀ ਲੱਗਣਾ। ਝੋਨੇ ਪੱਕਦੇ ਪਏ ਨੇ, ਮਹਾਰਾਜ ਟਾਈਮ ਦੇਵੇ ਹਰ ਇੱਕ ਨੂੰ। ਲਓ ਜੀ, ਸਾਰਿਆਂ ਨੇ ਦੱਸਣਾ ਕਿ ਵੀਡੀਓ ਆਪਣੀ ਕਿਸ ਤਰ੍ਹਾਂ ਲੱਗੀ। ਤੇ ਇਹ ਨਿੱਕਾ ਜਿਹਾ ਇੱਕ ਟੂਰ ਸੀ ਆਪਣੇ ਝੋਨੇ ਦਾ, ਤੇ ਜੋ ਆਪਾਂ ਤੁਹਾਨੂੰ ਦਿਖਾ ਕੇ ਲਿਆਏ ਆਂ। ਤੇ ਹੌਲੀ ਹੌਲੀ ਐਸੇ ਤਰ੍ਹਾਂ ਹੀ ਵੀਡੀਓ ਨਿੱਕੇ ਨਿੱਕੇ ਬਣਾ ਕੇ ਪਾਉਂਦੇ ਰਹੀਦਾ ਤੇ ਤੁਹਾਨੂੰ ਦਿਖਾਉਂਦੇ ਰਹੀਦਾ। ਤੇ ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਥੋੜ੍ਹੇ ਜਿਹੇ ਸਮੇਂ ਤੱਕ ਆਪਾਂ ਬਾਹਰ ਵੀ ਨਿਕਲਾਂਗੇ, ਝੋਨੇ ਚੋਂ ਫ੍ਰੀ ਹੋ ਗਏ ਨੇ। ਝੋਨੇ ਵਿੱਚ ਟਾਈਮ ਹੁੰਦਾ ਓਨਾ ਕੁ ਈ, ਕਿਤੇ ਖਾਦ ਪਾ ਲਈ, ਦਵਾਈ ਪਾ ਲਈ, ਕਿਤੇ ਪਾਣੀ ਇੱਧਰ ਨੂੰ ਲਾ ਤਾ, ਕਿਤੇ ਇੱਧਰ ਨੂੰ ਲਾ ਤਾ। ਤੇ ਸਿਆਲ ਦੇ ਵਿੱਚ ਆਪਾਂ ਹੁੰਨੇ ਆਂ ਵਿਹਲੇ, ਇਸ ਕਰਕੇ ਸਿਆਲ ਦੇ ਵਿੱਚ ਤੁਹਾਨੂੰ ਸੋਹਣੀਆਂ ਸੋਹਣੀਆਂ ਵੀਡੀਓ ਬਣਾ ਕੇ ਦਿਖਾਵਾਂ ਕਰਾਂਗੇ। ਘਰੋਂ ਨਿਕਲਾਂਗੇ ਬਾਹਰ ਆਪਾਂ। ਤੇ ਥੋੜ੍ਹੇ ਕੁ ਦਿਨਾਂ ਤੀਕਰ ਟਰੈਕਟਰ ਆਪਣਾ ਲਾਉਣਾ ਆਪਾਂ ਪਰਾਲੀ ਵਾਲੀਆਂ ਗੱਠਾਂ ਤੇ, ਤੇ ਫਿਰ ਉੱਥੋਂ ਦਾ ਆਪਾਂ ਤੁਹਾਨੂੰ ਹਰ ਇੱਕ ਚੀਜ਼ ਦਿਖਾਵਾਂ ਕਰਾਂਗੇ, ਜਿਵੇਂ ਟਰੈਕਟਰ ਖੁੱਭਦੇ ਵੀ ਵਿਖਾਵਾਂ ਕਰਾਂਗੇ, ਟਰੈਕਟਰ ਨਿਕਲਦੇ ਵੀ ਵਿਖਾਵਾਂ ਕਰਾਂਗੇ। ਇਸੇ ਤਰ੍ਹਾਂ ਵੀਡੀਓ ਆਪਾਂ ਪਾਉਂਦੇ ਰਵਾਂਗੇ। ਤੇ ਵੀਡੀਓ ਕਿਸ ਤਰ੍ਹਾਂ ਲੱਗੀ ਤੁਹਾਨੂੰ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਧੰਨਵਾਦ ਜੀ।